ਹੋਰ ਕੀ ਭਾਲਦਾ ਤੂੰ?
ਤੂੰ ਮੇਰੇ ਨਾਲ ਧੱਕਾ ਨਾਲ ਨਾ ਕਰੀ, ਪਿਆਰ ਨਾਲ ਮੈਂ
ਪਿਆਰ ਨਾਲ ਦੇ ਦੇ।
ਬੱਚਾ ਬੱਚੇ ਮੈਂ
ਇੰਨਾ ਕਿੰਨੇ ਦੇ ਦੱਸ ਤਾਂ ਦੇ।
ਮੈਂ ਕਹਿੰਦਾ 5 ਰੁਪਏ ਲੈ।
ਫੇਰ ਤਾਂ ਵਿਕੀ।
ਲੈ ਮਿੱਤਰੋ, ਆਪਣਾ ਮੌੜ ਮੰਡੀ ਤੇ ਪਹੁੰਚੇ ਹੋਏ ਹਾਂ, ਜਿਹੜੀ 20 ਤਰੀਕ ਨੂੰ ਲੱਗਦੀ ਆ, ਮਹੀਨੇ 'ਚ ਇੱਕ ਵਾਰੀ ਲੱਗਦੀ ਆ। ਵੱਡੀ ਮੰਡੀ ਆ। ਤੁਰਦੀ ਮੱਝ ਚੈੱਕ ਕਰ ਲਓ ਇੱਕ ਵਾਰੀ ਤੁਸੀਂ, ਦਰਸ਼ਨ ਕਰਨ ਵਾਲੇ ਆ। ਲੇਵਾ ਲੂਵਾ ਬੜਾ ਸੋਹਣਾ ਕਰਮ ਵਾਲੀ ਨੇ ਬਣਾਇਆ, ਨਾੜਾਂ ਨੂੜਾਂ ਉੱਭਰ ਕੇ ਐ ਆਉਂਦੀਆਂ ਨੇ। ਤੇ ਥਣਾ ਦੀ ਗੱਲ ਕਰ ਲਈਏ, ਸਪੇਸ ਸਪੂਸ ਬੜਾ ਚੰਗਾ। ਨੇੜੋਂ ਦਿਖਾ ਇੱਕ ਵਾਰੀ ਬਈ ਲੇਵਾ ਤੇ ਬੀਣੇ ਵਾਲੇ।
ਤੋਰ ਕੇ ਦਿਖਾ ਮਾੜੀ।
ਤੇ ਬਾਕੀ ਨਾੜਾਂ ਨੂੜਾਂ ਨਾ ਜੇ ਤੂੰ ਆਪਾਂ ਗੱਲ ਕਰੀਏ ਬਾਈ, ਤੋਰਾਂਗੇ ਬਾਈ ਇੱਕ ਵਾਰੀ ਹੋਰ।
ਮਾੜੀ ਤੋਰ ਰੈਂਪ।
ਨਾੜਾਂ ਨੂੜਾਂ ਨਾ ਬੜੀਆਂ ਚੰਗੀਆਂ ਨੇ ਦੁੱਧ ਵਾਲੀਆਂ, ਜਿਵੇਂ ਕਹਦੇ ਕਰੈਕਟਰ ਆ, ਇੱਥੋਂ ਪਤਾ ਲੱਗਦਾ ਮੱਝ ਦੁੱਧ ਕੱਢੂਗੀ ਕੱਢੂਗੀ।
ਤੋਰ, ਹੌਲੀ ਤੋਰੀ।
ਸਿੰਗ ਥੋੜੇ ਜ਼ਰੂਰ ਖੁੱਲੇ ਆ ਤੇ ਥਣ ਲੇਵਾ ਬਿਲਕੁਲ ਇੱਕ ਨੰਬਰ ਹਨਾ। ਦੇਖਣ ਵਾਲੀ ਚੀਜ਼ ਆ, ਦਰਸ਼ਨ ਕਰਨ ਵਾਲੀ ਚੀਜ਼ ਆ। ਸਵੇਰ ਸਵੇਰ ਦਾ ਟਾਈਮ ਆ ਤੇ ਵੱਡੀ ਮੰਡੀ ਆ, ਪੂਰੀ ਫੁੱਲ ਭਰਦੀ ਆ। ਇੱਥੇ ਤੁਸੀਂ ਜਿਹੇ ਜਿਹਾ ਵੀ ਮਰਜ਼ੀ ਪਸ਼ੂ ਲੈ ਲਓ, ਉਹੇ ਜਿਹਾ ਪਸ਼ੂ ਤੁਹਾਨੂੰ ਮਿਲ ਜੂਗਾ, ਜਿੰਨੀ ਕੀਮਤ ਵਾਲਾ ਮਰਜ਼ੀ। ਜ਼ਿਲ੍ਹਾ ਮਿੱਤਰੋ ਬਠਿੰਡਾ ਰਹਿ ਜਾਂਦਾ, ਸ਼ਹਿਰ ਮੌੜ ਮੰਡੀ ਦੇ ਵਿੱਚ ਪੈ ਜਾਂਦੀ ਹੈ ਜਿਹੜੀ ਪਸ਼ੂ ਮੰਡੀ ਲੱਗਦੀ ਆ। ਤੇ ਜੇ ਕਿਸੇ ਭਰਾ ਨੇ ਆਉਣਾ ਤਾਂ ਬਠਿੰਡਾ ਕੈਂਚੀਆਂ ਦੇ ਬਿਲਕੁਲ ਚੌਂਕ ਦੇ ਨਾਲ ਹੀ ਆ, ਤਾਂ ਇੱਧਰ ਤਲਵੰਡੀ ਰੋਡ ਤੇ ਰਹਿ ਜਾਂਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਦੇ ਆ ਪੂਰੀ। ਉਰੇ ਆ ਬਾਈ, ਤੇ ਪੂਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ ਤੇ ਕੀ ਗੱਲਬਾਤ ਆ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕਾਂ ਨੂੰ ਬੁਲਾ ਇੱਕ ਵਾਰੀ।
ਸਤਿ ਸ਼੍ਰੀ ਅਕਾਲ ਸਰ ਦਰਸ਼ਕਾਂ ਨੂੰ।
ਤੇ ਬਾਈ ਨਾਮ ਦੱਸੀ ਇੱਕ ਵਾਰੀ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ ਜੀ, ਜ਼ਿਲ੍ਹਾ ਮਾਨਸਾ ਜੀ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ।
ਖੀਵਾ ਕਲਾਂ ਜੀ, ਜ਼ਿਲ੍ਹਾ ਮਾਨਸਾ ਜੀ।
ਠੀਕ ਆ।
ਮੋਬਾਈਲ ਨੰਬਰ 9958 99161।
ਜੇ ਕੁਲਵਿੰਦਰ ਆਪਾਂ ਗੱਲ ਕਰ ਲਈਏ ਬਈ ਇਹ ਝੋਟੀ ਦੀ ਤਾਂ ਕਿੰਨੇ ਸੂਏ ਆ?
ਇਹ ਤੀਜਾ ਸੂਆ ਜੀ।
ਤੀਜੇ ਸੂਏ।
ਹਾਂਜੀ।
ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਅੱਜ 9ਵਾਂ 10ਵਾਂ ਦਿਨ ਆ ਜੀ ਸੂਈ ਨੂੰ।
9-10 ਦਿਨਾਂ ਦੀ ਸੂਈ ਆ।
ਹਾਂਜੀ।
ਤੇ ਦੁੱਧ ਪ੍ਰੋਪਰ ਬਾਈ?
ਦੁੱਧ ਹੁਣ ਹੋਊਗਾ 17 ਜੀ।
ਪੂਰਾ?
ਪੂਰਾ ਜੀ।
ਕਿੰਨੀ ਕੁ ਉਮੀਦ ਆ?
ਉਮੀਦ ਕਿਲੋ ਹੋਰ ਵਧੂ, ਕਿਲੋ 1.5 ਕਿਲੋ ਬਸ ਜੀ, 18 ਤੋਂ ਪਲੱਸ ਦਿੰਦਾ।
ਵੀ 18 ਦੀ ਆਪਾਂ ਗਾਰੰਟੀ ਦੇ ਦਿਆਂਗੇ।
ਗਾਰੰਟੀ ਆਪਾਂ 16 ਕਹਿ ਕੇ ਦੇਵਾਂਗੇ, ਦੁੱਧ 18 ਹੀ।
16 ਦੀ ਗਾਰੰਟੀ ਦੇਵਾਂਗੇ।
ਜਮਾ ਲਿਖ ਕੇ ਲੈ ਲਈ ਜੀ।
16 ਦੀ ਬਾਈ ਕਹਿੰਦਾ ਲਿਖ ਕੇ ਲੈ ਜਾਓ, ਠੀਕ ਆ, ਤਸੱਲੀ ਕਰ ਲਿਓ, ਚਾਰ ਟਾਈਮ ਚੋ ਕੇ ਦੇਖ ਲਿਓ ਨਾ ਬਾਈ, ਕੋਈ ਵਹਿਮ ਨਹੀਂ।
ਕੋਈ ਚੱਕਰ ਨਹੀਂ ਜੀ।
ਚਾਰ ਟਾਈਮ ਚੋ ਕੇ ਦੇਖ ਲਿਓ, ਰਹਿਣ ਕਰਨ ਦਾ ਸਾਰਾ ਪ੍ਰਬੰਧ ਹੈਗਾ। ਤੇ ਪਰ ਝੋਟੀ ਦਾ ਜਿਹੜਾ ਲੇਵਾ ਆਰਡਰ ਇਹ ਦੱਸਦਾ ਵੀ ਦੁੱਧ ਬਾਈ ਨੇ 16 ਕਿਹਾ, ਮੈਂ ਕਹਿਣਾ ਵੀ 18 ਤੋਂ ਬਾਹਰ ਕੱਢੂਗੀ।
ਹਾਂਜੀ।
ਕਿਉਂਕਿ ਕਰੈਕਟਰ ਦੁੱਧ ਵਾਲੇ ਜਿਹੜੇ ਜਿਹੜੇ ਭਰਾ ਬਰੀਡਰ ਨੇ ਜਾਂ ਕੋਈ ਸ਼ੌਂਕ ਵਾਲਾ ਮੰਨ ਲਾ ਨੌਲੇਜ ਰੱਖਦਾ, ਉਹ ਬੰਦਾ ਦੇਖ ਕੇ ਪਰਖ ਲੂਗਾ ਵੀ ਹਾਂ ਜਿਹੜੀ ਝੋਟੀ ਦੁੱਧ ਵਾਲੀ ਆ। ਕੱਦ ਜ਼ਰੂਰ ਦਰਮਿਆਨਾ, ਝੋਟੀ ਜਿਹੜਾ ਦੁੱਧ ਚੰਗਾ ਕੱਢ ਦੂ। ਕੁਲਵਿੰਦਰ ਭਾਈ, ਰੇਟ ਦੀ ਗੱਲ ਹੈ।
ਰੇਟ ਇਹਦਾ 160 ਹੈ ਜੀ, ਡੇਢ ਦੀ ਜੈਸ ਨੋ ਆ।
ਜੈਸ ਨੋ?
ਹਾਂਜੀ।
ਠੀਕ ਆ, 1,60,000 ਰੁਪਿਆ, 10,000 ਰੁਪਿਆ ਮਾਨਤਾਨ ਕਰੂ ਬਾਈ ਕਹਿੰਦਾ, 1.5 ਲੱਖ ਦੀ ਪੂਰੀ ਮੈਂ ਖਿਲਾ ਦਿਆਂਗੇ।
ਹਾਂਜੀ।
ਤਸੱਲੀ ਤੁਸੀਂ ਕਰਨੀ ਹੈ, ਪੈਸੇ ਤੁਸੀਂ ਲਾਉਣੇ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो, ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चौपड़ के खिला सको। राइट टच ने आप हर एक दवाइयाँ की दुकान पे और ऑनलाइन भी खरीद और अधिक जानकारी के लिए इस नंबर पे कांटेक्ट कर सकते हैं आप, 7890042000।
ਦੋ ਨੰਬਰ ਤੇ ਤੋਰ ਬਈ ਸੋਹਣੇ। ਦੂਜੇ ਨੰਬਰ ਤੇ ਤੁਰਦੀ ਤੁਸੀਂ ਇੱਕ ਹੋਰ ਚੈੱਕ ਕਰ ਲਓ। ਇਹ ਕਿੰਨਵੇਂ ਸੂਏ ਬਾਈ?
ਤੀਜਾ ਸੂਆ ਜੀ।
ਤੀਜਾ ਸੂਆ ਰਹਾਂ।
ਕੱਲ ਦੀ ਸੂਈ ਹੈ ਜੀ।
ਠੀਕ, ਕੱਲ ਦੀ ਸੂਈ ਆ।
ਹਾਂਜੀ।
ਠੀਕ ਆ, ਕਿੰਨਾ ਕੁ ਮੰਨ ਲਾ ਬੋਲਾ ਹੁਣ ਇਸ ਟਾਈਮ?
ਬੋਲਾ ਹੋਊ 10 ਕਿਲੋ ਜੀ ਹੁਣ।
ਕਿੰਨੇ ਕ ਵਾਲੀ ਮੱਝ ਆ ਬਾਈ ਇਹ?
ਇਹ 16 17 ਕਿਲੋ ਵਾਲੀ ਜੀ।
ਹੈਗੀ ਆ?
ਹਾਂਜੀ ਹਾਂਜੀ।
ਮੱਝ ਵੱਡੀ ਆ।
ਕੱਲ ਸੁਬਾਹ ਸੂਈ ਹੈ ਜੀ।
16 17 ਕਿਲੋ ਵਾਲੀ, ਕੱਲ ਸੁਬਾਹ ਸੂਈ ਹੋਈ ਆ। ਤੇ ਸੂਏ ਦੇ ਵਿੱਚ ਇੱਕ ਵਾਰੀ ਪਸ਼ੂ ਬੁੱਝਦਾ ਆ ਬਾਈ ਜ਼ਰੂਰ, ਹਨਾ?
ਹਾਂਜੀ।
ਤੇ ਥਣ ਲੇਵਾ ਬਿਲਕੁਲ ਸਾਫ ਆ, ਚਾਰੇ ਥਣ ਕੱਲੇ ਕੱਲੇ ਨੇ ਤੇ ਵਧੀਆ ਕੱਦ ਵੱਧ ਵਾਲੀ ਜਿਵੇਂ ਝੋਟੀ ਹੈਗੀ। ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ। ਕੱਲ ਸਵੇਰੇ ਸੁਬਾਹ ਸੂਈ ਆ। ਤੇ ਤੁਹਾਨੂੰ ਬੱਚੇ ਦਾ ਨਾੜੂ ਵੀ ਨਾਲ ਦਿਖਾਉਣਾ, ਬਿਲਕੁਲ ਤਾਜੀ ਜਮਾ ਫਰੈਸ਼ ਨਾੜੂ ਆ, ਦੇਖੋ ਜਮਾ ਤਾਜੀ ਆ। ਤੇ ਬਾਕੀ ਬਾਈ ਨੂੰ ਜਾਣਕਾਰੀ ਲੈਣਾ। ਤੇ ਬਾਈ ਕਿੰਨਾ ਦੁੱਧ ਪਾ ਦੂ ਕੁਲਵਿੰਦਰ?
ਦੁੱਧ ਇਹਦੀ ਵੀ ਉਹੀ ਇੰਨੀ ਉਮੀਦ ਹੈ ਜੀ ਸਾਨੂੰ।
ਕਿੰਨੀ?
18 ਕਿਲੋ ਦੀ ਉਮੀਦ ਹੈ।
18 ਕਿਲੋ ਦੀ ਉਮੀਦ ਹੈਗੀ ਆ।
ਹਾਂਜੀ ਹਾਂਜੀ।
ਜੇ ਅਗਲਾ ਕਹਦੇ ਬਾਈ ਯਾਰ ਗਾਰੰਟੀ ਦੇ ਦੇ।
16 16 ਗਾਰੰਟੀ ਹੈ ਜੀ।
16 ਦੀ ਗਾਰੰਟੀ ਦੇਵਾਂਗੇ।
ਗਾਰੰਟੀ ਹੈ ਜੀ।
ਠੀਕ ਆ, ਜੇ ਨਾ 16 ਤਾਂ ਵਾਪਸ ਕਰ ਲੈਣਾ?
ਆਪਣੇ ਕੋਲ ਵਾਪਸ ਆਵੇ ਜੀ।
ਕੱਲ ਮੁੱਕਰ ਜਾਂਦਾ ਅਗਲਾ।
ਨਾ ਜੀ ਨਾ।
ਬਾਈ ਕਹਿੰਦਾ ਜੇ ਨਾ 16 ਦਿੱਤਾ ਤਾਂ ਵਾਪਸ ਕਰ ਦਿਓ, ਕੋਈ ਚੱਕਰ ਨਹੀਂ। ਲਿਖਤ ਲਿਖਾ ਕਰ ਲੈ।
ਹਾਂਜੀ ਹਾਂ, ਕੋਈ ਚੱਕਰ ਨਹੀਂ।
ਲਿਖਤ ਲਿਖਾ ਕਰ ਲਿਓ, ਕੋਈ ਚੱਕਰ ਨਹੀਂ। ਬਾਈ ਦਾ ਪੁਰਾਣਾ ਕੰਮ ਆ ਦੇਖੋ, ਠੀਕ ਆ। ਜਿਹੜਾ ਬੰਦਾ ਬਾਈ ਕੋਲੋਂ ਮੱਝਾਂ ਲਿਜਾਂਦਾ ਜਾਂ ਵਰਤਦਾ, ਉਹਨੂੰ ਪਤਾ ਲੱਗਦਾ ਵਾਹ ਪਏ ਜਾਂ ਰਾਹ ਪਏ।
ਹਾਂਜੀ।
ਠੀਕ ਆ, ਇੱਕ ਨੰਬਰ ਕੰਮ ਆ। ਰੇਟ ਜ਼ਰੂਰ ਜਾਇਜ਼ ਹੋਊਗਾ, ਵੱਧ ਹੋਊ ਥੋੜਾ ਜਿਹਾ, ਕਿਉਂਕਿ ਪਸ਼ੂ ਬਾਈ ਕੋਲੇ ਚੰਗੇ ਕੁਆਲਿਟੀ ਵਾਲੇ ਹੁੰਦੇ ਆ। ਤੇ ਇਹਦਾ ਬਾਈ ਰੇਟ ਕੁਲਵਿੰਦਰ?
ਇਹਦਾ 170।
ਇੱਕ 70, ਮਾਨਤਾਨ ਕਰਕੇ?
70 ਜੀ। 160 ਦੀ ਦੇ ਦਾਂਗੇ।
1,60,000 ਦੀ ਦੇ ਬਾਈ ਕਹਿੰਦਾ, ਮਾਨਤਾਨ ਕਰਕੇ 10,000 ਰੁਪਏ ਮਾਨਤਾਨ ਕਰ ਦੂ, 170 ਰੇਟ ਆ। ਲੈ ਤਿੰਨ ਨੰਬਰ ਤੇ ਤੋਰ ਬਾਈ ਕਰਾਂ।
ਆ ਤੋਰੀ।
ਇੱਕ ਤਿੰਨ ਨੰਬਰ ਤੇ ਤੁਰਦੀ ਤੁਸੀਂ ਚੈੱਕ ਕਰ ਲਓ। ਇਹ ਵੀ ਝੋਟੀ ਤਾਜੀ ਸੂਈ ਹੋਈ ਹੈ ਨਾ ਬਾਈ?
ਤਾਜੀ ਹੈ ਜੀ।
ਇਹਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਵੀ ਹਫਤਾ ਹੋ ਗਿਆ ਜੀ ਸੂਈ ਨੂੰ।
ਇੱਕ ਹਫਤਾ?
ਇੱਕ ਹਫਤਾ ਹੋ ਗਿਆ।
ਇੱਧਰ ਹੀ ਲੈ ਆ। ਇੱਕ ਹਫਤੇ ਸੂਈ ਆ ਤੇ ਤੁਰਦੀ ਦੇ ਦਰਸ਼ਨ ਕਰ ਲਓ ਤੁਸੀਂ। ਥਣ ਲੇਵਾ ਬਿਲਕੁਲ ਸਾਫ, ਕੱਲਾ ਕੱਲਾ ਥਣ ਆ ਤੇ ਬੰਦ ਦੇ ਲਈ ਵੀ ਵਧੀਆ ਪੂਰਾ ਸਾਫ ਅੱਡਰ, ਜੈਡ ਬਲੈਕ ਆ।
ਮਗਰ ਕੱਟੀ ਹੈ ਜੀ।
ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ। ਤੇ ਕਿੰਨਵੇਂ ਸੂਏ ਬਾਈ ਕੁਲਵਿੰਦਰ?
ਤੀਜਾ ਸੂਆ ਜੀ।
ਤੀਜਾ ਸੂਆ। ਕੈ ਦਿਨ ਹੋ ਗਏ?
ਇਹਨੂੰ 8ਵਾਂ 9ਵਾਂ ਦਿਨ ਹੈ ਸੂਈ ਨੂੰ ਜੀ।
ਅੱਠਵਾਂ ਨੌਵਾਂ ਦਿਨ। ਦੁੱਧ ਬਾਈ ਇਸ ਟਾਈਮ?
ਇਸ ਟਾਈਮ ਹੋਊਗਾ 14 ਕਿਲੋ ਜੀ।
14 ਕਿਲੋ।
ਹਾਂਜੀ।
14 ਕਿਲੋ ਤਿਆਰ ਆ ਜਮਾ?
ਤਿਆਰ ਹੈ ਜੀ, 13 ਕਹਿ ਕੇ ਦੇਵਾਂ।
ਤੇ ਦੇਊ ਕਿੰਨਾ?
ਦੁੱਧ ਦੇਊ ਵੀ 16 17 ਕਿਲੋ ਜੀ।
ਠੀਕ ਆ ਵੀ 15 ਤੋਂ ਬਾਹਰ ਦੇ ਦੂ?
ਦੇ ਦੂੰ, 15 ਪਲੱਸ ਤਾਂ ਗਾਰੰਟੀ ਹੈ ਜੀ।
15 ਦੀ ਬਾਈ ਕਹਿੰਦਾ ਗਾਰੰਟੀ ਦੇਵਾਂਗੇ।
ਹਾਂਜੀ।
ਗਾਰੰਟੀ ਤਾਂ ਦੇਊ ਜਿੰਨਾ ਬਾਈ ਨੂੰ ਦੁੱਧ ਦਾ ਪਤਾ ਵੀ ਹਾਂ ਇਹਨਾਂ ਦੇ ਦੂਗੀ, ਕਿਉਂਕਿ ਪੁਰਾਣਾ ਕੰਮ ਆਗਾ।
ਦੇ ਦੂਗੀ।
ਤੇ ਬਾਕੀ ਨੌਲੇਜ ਆ ਜਾਂਦੀ ਆ, ਦਿਨੋਂ ਦਿਨ ਪਤਾ ਹੀ ਲੱਗ ਜਾਂਦਾ ਵੀ ਇੰਨੇ ਕੁ ਦੁੱਧ ਵਾਲੀ ਮੱਝ ਆ ਗਈ।
ਹਾਂਜੀ।
ਜੇ 15 ਨਾ ਦਿੱਤਾ ਤਾਂ ਵਾਪਸ ਹੋ ਜੂ, ਹਨਾ ਬਾਈ?
ਹਾਂਜੀ, ਹਾਂਜੀ।
ਕੋਈ ਚੱਕਰ ਨਹੀਂ, ਚੋ ਕੇ ਲੈ ਜਾਓ। ਹੁਣ ਇਸ ਟਾਈਮ 13 ਕਿਲੋ ਜੋਕ ਕੇ ਲੈ ਜਾਓ, ਹਨਾ?
ਹਾਂਜੀ, 13।
ਕੰਡਾ ਲਿਆਵੇ, ਜੋਕ ਕੇ ਲੈ ਜਾਓ।
ਜਮਾ ਜੋਕ ਕੇ ਲੈ ਜੀ।
ਤੇ ਰੇਟ ਬਾਈ ਇਹਦਾ?
ਰੇਟ ਇਹਦਾ ਵੀ 1.70 ਜੀ, 1.60 ਦੀ ਦੇਣੀ ਹੈ।
ਵੱਡੀਆਂ ਮੱਝਾਂ ਹੈਵੀ ਵਜਨਦਾਰ ਆ, ਇਹਦਾ ਵੀ 1.70 ਤੇ 10,000 ਰੁਪਇਆ ਮਾਨਤਾਨ ਹੋ ਜੂ, 1.60 ਦੀ ਮੱਝ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ।
ਸੂਏ ਹੈਗੀ ਆ?
ਤੀਜਾ ਜੀ।
ਤੀਜੇ ਸੂਏ ਆ, ਜੈਡ ਬਲੈਕ ਆ।
ਹਾਂਜੀ।
ਤੇ ਚੱਲ ਬਾਈ 4 ਨੰਬਰ ਵਾਲੀ, ਇਹਦਾ ਕੀ ਡਿਟੇਲ ਆ ਬਾਈ?
ਇਹ ਪਹਿਲਣ ਹੈ ਜੀ।
ਪਹਿਲਣ?
ਹਾਂਜੀ, ਚੌਥਾ
ਥੋੜਾ ਜਿਹਾ ਲੱਗਦਾ ਵੱਡੀ ਕਿ ਰਾਜੀ ਕਰਕੇ?
ਨਵ ਰਾਜੀ ਹੈ ਝੋਟੀ ਜੀ।
ਤੇ ਪਹਿਲੇ ਸੂਏ ਇੱਕ ਕੱਟੀ ਹੋਰ ਦਿਖਾਉਣੇ ਤੁਹਾਨੂੰ। ਥੋੜਾ ਜਿਹਾ ਲੱਗਦਾ ਸ਼ੌਕੀਨ ਆ ਕੱਟੀ, ਥੋੜਾ ਹੈਵੀ ਆ, ਵਜਨਦਾਰ ਆ। ਤੇ ਥਣ ਲੇਵਾ ਬਿਲਕੁਲ ਸਾਫ ਆ, ਕੱਲੇ ਕੱਲੇ ਥਣ ਨੇ। ਇਹਨੂੰ ਕੈ ਦਿਨ ਹੋ ਗਏ ਬਾਈ ਸੂਈ ਨੂੰ?
ਚੌਥਾ ਦਿਨ ਆ ਸੂਈ ਨੂੰ ਜੀ।
ਚੌਥਾ ਦਿਨ ਆ।
ਹਾਂਜੀ, 10 ਕਿਲੋ ਬੋਲਾ ਜੀ।
ਹੁਣ?
ਹਾਂਜੀ।
10 ਕਿਲੋ ਬੋਲਾ ਬਾਈ ਕਹਿੰਦਾ ਤਿਆਰ ਆ।
ਹਾਂਜੀ।
4 ਦਿਨਾਂ ਸੂਈ ਆ, ਤਾਜੀ ਸੂਈ ਆ, ਤਸੱਲੀ ਤੁਸੀਂ ਕਰਨੀ ਆ ਕੇ ਪੂਰੀ। ਤੇ ਇਹਦਾ ਵੀ ਥਣ ਵਧੀਆ ਸਪੇਸ ਤੇ ਲੱਗਿਆ ਹੋਇਆ, ਪਿੱਠ ਪੁੜੇ ਦੀ ਬਣਤਰ ਸਾਰੀ ਗੱਲ ਕਰੀਏ ਚੰਗੀ ਹੈ ਝੋਟੀ, ਕਿਸੇ ਪਾਸੋਂ ਨਹੀਂ ਮਾੜੀ। ਤੇ ਬਾਈ ਕਿੰਨਾ ਕੁ ਦੁੱਧ ਪਾਊ ਕੁਲਵਿੰਦਰ, ਦੇਊ?
ਦੁੱਧ 12 ਕਿਲੋ ਖੁੱਲਾ ਦੇ ਜੀ।
ਜਮਾ?
ਹਾਂਜੀ।
12 ਕਿਲੋ ਦੁੱਧ ਬਾਈ ਕਹਿੰਦਾ ਪਾ ਦੂ ਗਾਰੰਟੀ ਵਾਲਾ। ਤੇ ਬਾਕੀ ਬਾਈ ਕੁਲਵਿੰਦਰ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਇਹਦਾ ਬਾਈ ਰੇਟ?
ਇਹਦਾ 1.30 ਆ, 1.20 ਦੀ ਦੇ ਦਾਂਗੇ।
1.30 ਹੈ, 1.20 ਦੀ ਦੇ ਦਿਆਂਗੇ।
ਦੇ ਦਾਂਗੇ।
ਠੀਕ ਆ, ਬਾਕੀ ਸੰਪਰਕ ਕਰ ਲਿਓ। 1,20,000 ਦੀ ਬਾਈ ਕਹਿੰਦਾ ਝੋਟੀ ਇਹ ਦੇ ਦਿਆਂਗੇ। ਠੀਕ ਆ, ਜਾਇਜ਼ ਰੇਟ ਦੀ ਆ। ਦੁੱਧ ਤੁਸੀਂ ਚੋ ਕੇ ਦੇਖ ਲਿਓ। ਇਦੋਂ ਅਗਲੀ ਤੋਰ ਬਾਈ, ਤੋਰ ਦੇ, ਤੋਰ ਦੇ। ਉਹ ਵੀ ਆਪਣੀ ਆ?
ਹਾਂ।
ਤੇ ਉਹਦਾ ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਝੋਟੀ ਹੈ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਸੂਈ ਆ?
ਇਹਨੂੰ ਵੀ ਹਫਤਾ ਕੁ ਹੋਇਆ ਸੀ।
ਇੱਕ ਹਫਤੇ ਸੂਈ ਆ ਤੇ ਥਣ ਲੇਵਾ ਬਿਲਕੁਲ ਸਾਫ਼ ਆ। ਤੇ ਦੁੱਧ ਬਾਈ?
ਦੁੱਧ 12 ਕਿਲੋ।
12 ਕਿਲੋ। ਤੁਰਦੀ ਚੈੱਕ ਕਰ ਲਓ, ਬਿਲਕੁਲ ਥਣ ਲੇਵਾ ਸਾਫ਼ ਆ ਜਮਾ। ਤੇ 12 ਕਿਲੋ ਦੁੱਧ ਤਿਆਰ ਆ। ਸਿੰਗ ਥੋੜੇ ਖੁੱਲੇ, ਦਾਤੀ ਸਿੰਗੀ ਜੇ ਬਈ, ਹਨਾ?
ਹਾਂਜੀ।
ਤੇ ਦੁੱਧ ਬਾਈ ਕਿੰਨਾ ਕੁ ਪਾਊਗੀ ਹੋਰ?
ਦੁੱਧ 13, 13.5 ਕਿਲੋ ਦੇ ਦੂ ਜੀ।
ਵੀ 12 ਤਾਂ ਆਪਾਂ ਗਾਰੰਟੀ।
12 ਹੁਣ ਗਾਰੰਟੀ, 12 ਤਿਆਰ ਹੈ ਜੀ।
12 ਮੰਨ ਲਾ ਮਿਣ ਕੇ ਲਈ ਆਪਾਂ, ਤਾਜੀ ਸੂਈ ਆ।
ਮਿਣ ਕੇ ਲਈ, ਹਾਂਜੀ, ਹਾਂਜੀ।
ਤੇ ਕੀ ਰੇਟ ਦੀ ਆ ਬਾਈ?
ਇਹ 1.30 ਦੀ ਦੇ ਦਾਂਗੇ।
1,30,000 ਰੇਟ ਆ, ਮਾਣ ਤਾਣ?
ਮਾਣ ਤਾਣ ਹੋ ਜਾਊਗਾ ਜੀ।
10,000 ਹੋ ਜੂ?
ਨਹੀਂ, ਸਵਾ ਦੀ ਝੋਟੀ ਦੇ ਦਾਂਗੇ।
1,25,000 ਦੀ।
ਹਾਂਜੀ।
1,25,000 ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ। ਬਾਕੀ ਬਾਈ ਕੋਲੇ ਨਗ ਜਿਹੜੇ ਚੰਗੇ ਹੁੰਦੇ ਆ ਤੇ ਟੌਪ ਟੌਪ ਦੇ ਹੁੰਦੇ ਆ। ਤੇ ਇਹਦਾ ਬਾਈ ਕੀ ਪਲੂਣ।
ਇਹ ਵੀ ਪਲੂਣ ਝੋਟੀ ਹੈ ਜੀ। ਹਾਂਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਵੀ ਹਫਤਾ ਹੋਇਆ ਜੀ।
ਇੱਕ ਹਫਤੇ ਸੂਈ ਆ ਤੇ ਥਣ ਲੇਵਾ ਬਿਲਕੁਲ ਸਾਫ਼ ਆ ਜਮਾ, ਜੈਡ ਬਲੈਕ ਆ ਝੋਟੀ, ਥੋੜਾ ਡਰ ਜਾਂਦਾ ਪਸ਼ੂ। ਤੇ ਤਾਜ਼ੀ ਸੂਈ ਆ। ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਵੀ ਹਫਤਾ ਹੋ ਗਿਆ ਜੀ।
ਇੱਕ ਹਫਤਾ। ਦੁੱਧ?
ਦੁੱਧ 11 ਕਿਲੋ ਜੀ।
11 ਕਿਲੋ ਪੂਰਾ?
ਹਾਂਜੀ।
11 ਕਿਲੋ ਦੁੱਧ ਤਿਆਰ ਆ। ਤੇ ਰੇਟ ਬਾਈ?
ਰੇਟ ਇਹਦਾ ਵੀ 1.30 ਹੈ ਜੀ।
1,30,000 ਆ, ਮਾਣ ਤਾਣ ਹੋ ਜੂ ਨਾ?
1.20 ਦੀ ਝੋਟੀ ਦੇ ਦਾਂਗੇ।
1,20,000 ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ।
के थारी भैंस भी नए दूध कोनी होंदी या बार बार फिर जा है या फिर बांझ है, तो टेंशन लेण की कोई जरूरत कोनी। तो अपने पशुआं ने रोजाना राइटमिन 50 ग्राम खुआओ, इन समस्याओं तै फिर छुटकारा पाओ और अपने पशु तै हर साल एक बच्चा पाओ। और भी किमें बूझना हो थमने तो इस नंबर पे कांटेक्ट कर लियो, 7890042000।
ਬਾਕੀ ਬਾਈ ਕੋਲੇ ਇੱਕ ਵਾਰੀ ਫੇਰ ਨਿਗਾਹ ਮਾਰ ਲਓ, ਸਾਰੇ ਜਿਹੜੇ ਪ੍ਰੋਪਰ ਚੰਗੇ ਕੁਆਲਿਟੀ ਵਾਲੇ ਨਗ ਹੁੰਦੇ ਆ, ਠੀਕ ਹੈ।
ਹਾਂਜੀ।
ਪੱਕਾ ਅੱਡਾ, ਕੋਈ ਐ ਨਹੀਂ ਹੈਗਾ ਇੱਕ ਵਾਰੀ ਆ ਕੇ ਦੂਜੀ ਵਾਰੀ ਨਾ ਆਇਆ। ਹਰੇਕ ਮੰਡੀ ਤੇ ਹਰੇਕ ਥਾਂ ਤੇ ਹੋਣੀ ਹੋਣਾ ਬਾਈ ਨੇ, ਪੁਰਾਣਾ ਕੰਮ ਆ ਵਪਾਰ ਦਾ। ਇੱਕ ਵਾਰੀ ਐਡਰੈਸ ਹੋਰ ਬੋਲ ਦਿਓ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ ਜੀ, ਜ਼ਿਲ੍ਹਾ ਮਾਨਸਾ ਜੀ। ਮੋਬਾਈਲ ਨੰਬਰ 9958 ਜੀ, 9961 ਜੀ।
ਜੇ ਕੋਈ ਭਰਾ ਕੋਈ ਦੂਰੋਂ ਆਉਂਦਾ, ਆਪਾਂ ਬਾਰ-ਬਾਰ ਕਹਿੰਦੇ ਆ ਬਾਈ ਤਸੱਲੀ ਕਰੋ ਹਨਾ, ਰਹੋ, ਕੰਡਾ ਲਿਆਓ, ਮੰਨ ਲਾ ਵੀ ਐ ਨਾ ਹੋਵੇ ਬਾਈ ਵੀ ਹਾਂ ਵੀਡੀਓ 'ਚ ਕੁਛ ਹੋਰ ਦੇਖ ਲਿਆ, ਨਿਕਲ ਕੁਛ ਹੋਰ ਹੈ, ਉਹ ਕੰਮ ਤੇ ਨਾ ਰਹੋ।
ਹਾਂ, ਰਹਿਣ ਦਾ ਵੀ ਪ੍ਰਬੰਧ ਆ ਜੀ ਆਪਣੇ ਕੋਲੇ। ਹਾਂਜੀ, ਤਸੱਲੀ ਕਰਕੇ ਲੈ ਕੇ ਜਾਵੇ ਜੀ। ਹਾਂਜੀ ਹਾਂਜੀ।
ਪੂਰਾ ਤਸੱਲੀ ਕਰੋ, ਦੋ ਡੰਗ ਚੋ ਚਾਰ ਡੰਗ ਚੋ ਤਸੱਲੀ ਕਰਕੇ ਫੇਰ ਖਰੀਦੋ ਹਨਾ।
ਹੁਣ ਅਸੀਂ ਲੋਕਲ ਵੀ ਮੱਝ ਦੇ ਨਾਲ ਅਗਲੇ ਨੂੰ ਧਾਰ ਨਾ ਮਾਰ, 2 ਦਿਨ ਤੇਰੇ ਘਰੇ ਮੇਰੀ ਆ, ਤੀਜੇ ਦਿਨ ਤੇਰੀ ਆ।
ਹਾਂ ਸਹੀ ਗੱਲ ਆ, ਇੰਨੀ ਗਾਰੰਟੀ ਕੋਈ ਦਿੰਦਾ ਨਹੀਂ ਜਿੰਨੀ ਬਾਈ ਨੇ ਦੇਤੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ।
ਧੰਨਵਾਦ।
ਕੋਲ ਨਾ ਪੂਰੀ ਜ਼ਬਰਦਸਤ ਹੈਵੀ ਵੱਡੇ ਢਾਂਚੇ ਵਾਲੀ ਬੂਰੀ ਮੱਝ ਦਿਖਾਉਣੇ ਤੁਹਾਨੂੰ, ਇੱਕ ਵਾਰੀ ਤੁਰਦੀ ਚੈੱਕ ਕਰ ਲਓ, ਲੇਵਾ ਬੋਰੀ ਵਾਲਾ। ਤੇ ਮੈਨੂੰ ਆਮ ਜੇ ਘਰ ਕੋਲ ਲੱਗਦਾ ਬਾਈ ਵਪਾਰ ਕਰਦੇ ਹੋ ਕਿ ਵੈਸੇ? ਇਹ ਤਾਂ ਘਰ ਦੀ ਮੱਝ ਆ, ਤਾਂਹੀਓ ਏਖੜ ਨਹੀਂ ਲਾਇਆ ਹਨਾ। ਤੇ ਬਾਕੀ ਤੁਰਦੀ ਚੈੱਕ ਕਰੋ ਇੱਕ ਵਾਰੀ ਐਨੂੰ ਦਵਾਲਾ ਜਿਹੜਾ, ਤੇ ਵੱਡੀ ਮੱਝ ਆ ਰਿਹਾ, ਕੱਦ ਕਾਠ ਵੀ ਦੇਖੋ ਹਨਾ, ਤੇ ਤਾਜ਼ੀ ਸੂਈ ਹੋਈ ਆ। ਥਣ ਲੇਵੇ ਦੀ ਗੱਲ ਕਰੀਏ ਬਿਲਕੁਲ ਸਾਫ਼ ਆ ਤੇ ਏਖੜ ਨਹੀਂ ਲੱਗਾ ਹੋਇਆ ਮੱਝ ਨੂੰ। ਜਿਵੇਂ ਆਪਾਂ ਕਹਦੀਏ ਜੇ ਇਹੀ ਮੱਝ ਵਪਾਰੀ ਕੋਲੇ ਹੁੰਦੀ ਤਾਂ ਜਚਾਤੀ ਹੁੰਦੀ, ਠੀਕ ਆ, ਤੇ ਫਿਰ ਪਤਾ ਲੱਗਦਾ ਵੀ ਇਹ ਮੱਝ ਹੈਵੀ ਆ। ਹੁਣ ਇਹ ਬੋਰੀ ਵਾਲਾ ਲੇਵਾ ਤੇ ਦੁੱਧ ਦੇਖਦੇ ਆ ਬਾਈ ਕਿੰਨਾ ਕੁ ਦੱਸਦੇ ਆ, ਕੀ ਗੱਲਬਾਤ ਆ। ਤਾਜ਼ੀ ਸੂਈ ਹੋਈ ਆ। ਛੱਡ ਦੇ ਬਾਈ ਇੱਥੇ, ਬਾਈ ਨੂੰ ਫੜਾ ਦੇ ਰੱਸਾ ਮਾੜਾ ਜਿਹਾ।
ਲੈ ਬਾਈ।
ਤੇ ਉਰਾਂ ਨੂੰ ਆ ਜਾ ਮੇਰੇ ਕੋਲੇ, ਸਾਹਮਣੇ ਆ ਜਾ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ ਪਹਿਲਾਂ।
ਮੇਰਾ ਨਾਮ ਬਾਈ ਪ੍ਰਗਟ ਸਿੰਘ, ਬੱਬੂ ਕਹਿੰਦੇ ਨੇ।
ਠੀਕ ਆ, ਬੱਬੂ ਕਹਿੰਦੇ ਆਪਾਂ। ਬੱਬੂ ਪਿੰਡ ਕਿਹੜਾ ਬਾਈ?
ਛਾਜਲੀ ਬਾਈ, ਛਾਜਲੀ।
ਛਾਜਲੀ, ਇਹ ਜ਼ਿਲ੍ਹਾ ਤੁਹਾਨੂੰ ਪੈਂਦਾ ਸੰਗਰੂਰ।
ਸੰਗਰੂਰ, ਸੰਗਰੂਰ।
ਸੰਗਰੂਰ। ਤੇ ਬਾਈ ਛਾਜਲੀ ਤੋਂ ਪਹੁੰਚੇ ਹੋਇਆ ਪਸ਼ੂ ਮੰਡੀ ਮੌੜ ਦੇ ਉੱਤੇ, ਜ਼ਬਰਦਸਤ ਤਾਂ ਮੱਝ ਲੈ ਕੇ ਬੂਰੀ ਘਰ ਦੀ ਆ ਬਾਈ ਹਨਾ ਆਪਣੀ।
ਹਾਂਜੀ ਹਾਂ।
ਕਿੰਨੇ ਸੂਏ ਆ ਬੱਬੂ?
ਇਹ ਵੀਰੇ ਤੀਸਰੇ ਸੂਏ ਆ।
ਤੀਜੇ ਸੂਏ।
ਹਾਂਜੀ।
ਕਾਹ ਦਿਨ ਹੋ ਗਏ ਅੱਜ?
ਅੱਜ ਇਹਨੂੰ ਹੋ ਗਏ ਬਾਈ 7-8 ਦਿਨ ਸੂਈ ਨੂੰ।
7-8 ਦਿਨ। ਹੁਣ ਦੁੱਧ ਕਿੰਨਾ ਬਾਈ ਬੱਬੂ?
ਹੁਣ ਇਹ ਥੱਲੇ ਹੋਊ 16-17 ਲੀਟਰ ਦੁੱਧ ਬਾਈ।
ਠੀਕ ਆ। ਤੇ ਪਿਛਲੀ ਵਾਰ ਕਿੰਨਾ ਕੱਢਿਆ ਸੀ?
22 ਲੀਟਰ ਵੀਰੇ ਦੂਸਰੇ ਸੂਏ।
22 ਲੀਟਰ ਆ। ਹੁਣ ਤੁਸੀਂ ਏਖੜ ਨਹੀਂ ਲਾਇਆ ਹਨਾ?
ਨਾ ਨਾ ਜੇ ਹਾਂ ਹਾਂ ਵੀ ਹਾਂ
ਜੇ ਇਹੀ ਮੱਝ ਵਪਾਰੀ ਕੋਲੇ ਹੁੰਦੀ ਹੁਣ ਨੂੰ ਦੱਸ ਦਿੰਦੀ ਨਾ ਰੇਟ ਪੰਜ ਕਰਦਾ। ਥੋੜਾ ਜਿਹਾ ਐਂ ਫਰਕ ਪੈ ਜਾਂਦਾ ਆਮ ਘਰ ਦੇ ਵਿੱਚ ਜਿਹੜੇ ਬਾਈ ਲੈ ਕੇ ਆਏ ਨੇ ਛਾਜਲੀ ਪਿੰਡ ਤੋਂ, ਠੀਕ ਆ, ਐਂ ਨੂੰ ਜਮੜਿਆ। ਤੇ ਜਮਾ ਘਰੇਲੂ ਮੱਝ ਆ ਜੇ ਆਪਾਂ ਕਹਿ ਦਈਏ, ਠੀਕ ਆ। ਇਹੀ ਮੱਝ ਵਪਾਰੀ ਕੋਲੇ ਹੁੰਦੀ ਤਾਂ ਐਂ ਗੱਲਬਾਤ ਬਣਾਈ ਪਈ ਹੁੰਦੀ। 16 ਲੀਟਰ ਬਾਈ ਹੁਣ ਤਿਆਰ ਹਨਾ, 4 ਦਿਨਾਂ ਸੂਈ ਥੱਲੇ।
ਹਾਂ ਜੀ ਹਾਂ
ਠੀਕ ਆ, 6-7 ਦਿਨ ਹੋ ਗਏ ਸੂਈ ਨੂੰ।
ਹਾਂ।
ਤਸੱਲੀ ਕਰ ਲੈ ਬਾਈ ਅਗਲਾ।
ਮਹਾ ਜਾਮਾ ਜੀ, ਚਾਹੇ ਚਾਰ ਡੰਗ ਕਰੀ ਜਾਵੇ।
ਬਾਈ ਕਹਿੰਦਾ ਚਾਰ ਡੰਗ ਚੋ ਕੇ ਦੇਖ ਲਓ, ਤਸੱਲੀ ਕਰ ਲਿਓ, 16 ਕਿਲੋ ਹੋਇਆ ਤਾਂ ਲੈ ਜਾਵੇਂ, ਖੜੀ ਆ ਹਨਾ।
ਹਾਂ ਜੀ।
ਠੀਕ ਆ। ਤੇ ਕਿੰਨੀ ਕੁ ਉਮੀਦ ਆ ਬੱਬੂ ਦੁੱਧ ਦੀ ਐਤਕੀ ਪਿਛਲੀ ਵਾਰ ਨੂੰ?
ਇਹ ਚਿੱਕੀ ਤਾਂ ਬਾਈ 2 ਲੀਟਰ ਦਾ ਘੱਟੋ ਘੱਟ ਵਧਣੀ ਚਾਹੀਦੀ ਹੈ ਫਿਰ। 24 ਲੀਟਰ ਦੀ ਤਾਂ ਪੱਕੀ।
ਪਿਛਲੀ ਵਾਰ 25 ਸੀ, ਕਿੰਨਾ ਸੀਗਾ?
24 ਆ ਬਾਈ ਜੀ ਪਿਛਲੇ।
22, ਐਤਕੀ 24 ਦੇਣਾ ਚਾਹੀਦਾ।
ਹਾਂ ਜੀ।
ਵੱਡੀ ਮੱਝ ਆ, ਕੋਈ ਬੜਾ ਮਾਇਨਾ ਰੱਖਦੇ, ਇੱਕ ਵਾਰੀ ਸੂਏ ਤੇ ਆ ਕੇ ਥੋੜਾ ਜਿਹਾ ਲਿੱਸਾ ਬਣ ਜਾਂਦਾ।
ਹਾਂ, ਡੰਗਰ ਫਿਰ ਬੁੱਝਦੀ ਹੈ ਕਿਰਾਂ ਦਾ।
ਹਾਂ ਬੋਝਦਾ ਜ਼ਰੂਰ ਆ।
ਤੇ ਹੁਣ ਜਿਹੜਾ 16 ਲੀਟਰ ਤਿਆਰ ਆ, ਬਾਈ ਕਹਿੰਦਾ ਪਿਛਲੀ ਵਾਰ ਦੁੱਧ ਦਿੱਤਾ 22 ਲੀਟਰ ਤੇ ਐਤਕੀ ਉਮੀਦ ਹੈਗੀ 24 ਦੀ। ਤੇ ਬੱਬੂ, ਰੇਟ ਸੋਹਣਿਆ ਕੀ ਕਰਤਾ?
3.5 ਜੀ।
3.5, ਮਾਨਤਾਨ ਹੋ ਜੂ?
ਹਾਂ ਜੀ, ਮਾਨਤਾਨ।
ਮਾਨਤਾਨ ਹੋ ਜੂ, ਰੇਟ ਮੰਡੀ ਹਿਸਾਬ ਕਰਨਾ ਪੈਂਦਾ ਹਨਾ?
ਹਾਂਜੀ ਹਾਂਜੀ।
ਤੇ ਬਾਕੀ ਬੱਬੂ ਨਾਲ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਸਾਜਲੀ, ਜ਼ਿਲ੍ਹਾ ਸੰਗਰੂਰ ਪੈ ਜਾਂਦਾ। ਬੱਬੂ, ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
9854250400 ਜੀ।
ਮੱਝ ਦੇ ਇੱਕ ਵਾਰੀ ਦਰਸ਼ਨ ਹੋਰ ਕਰ ਲਓ ਬਾਈ। ਆਮ ਘਰ ਦੇ ਵਿੱਚੋਂ ਇਹ ਕੱਚੇ ਕਿੱਲੇ ਤੋਂ ਜਮਾ। ਰੇਟ 3.5 ਲੱਖ ਕਰਦਾ ਬਾਈ ਤੇ ਜਾਇਜ਼ ਹੀ ਆ, ਕੋਈ ਨਜਾਇਜ਼ ਨਹੀਂ ਹੈਗਾ। ਇਹੀ ਮੱਝ ਜੇ ਤੁਹਾਨੂੰ ਤਿਆਰ ਕਰਕੇ ਦਿਖਾਉਣੀ ਹੋਈ, ਤੁਸੀਂ ਆਪ ਹੀ ਕਹਿ ਦੋਗੇ ਹਨਾ। ਤੇ ਦੁੱਧ 16 ਲੀਟਰ ਬਾਈ ਕਹਿੰਦਾ ਹੁਣ ਇਸ ਟਾਈਮ ਚੋ ਕੇ ਲੈ ਜਾਓ। 5-6 ਦਿਨਾਂ ਦੀ ਸੂਈ ਹੋਈ ਆ ਤੇ ਪਿਛਲੀ ਵਾਰ 22 ਲੀਟਰ ਦੁੱਧ ਸੀਗਾ, ਤਸੱਲੀ ਕਰ ਲਿਓ। ਬਾਈ ਐਤਕੀ ਕਹਿੰਦਾ 24 ਕਿਲੋ ਦੁੱਧ ਦੇਣਾ ਚਾਹੀਦਾ, ਪਿਛਲੀ ਵਾਰ 22 ਕਿਲੋ ਸੀਗਾ। ਤੇ ਪਿੰਡ ਬਾਈ ਦਾ ਸਾਜਲੀ ਆ, ਜ਼ਿਲ੍ਹਾ ਸੰਗਰੂਰ ਆ। ਸੰਪਰਕ ਤੁਸੀਂ ਕਰ ਲਿਓ, ਪੂਰੀ ਜਾਂਚ ਪਰਖ ਕਰਕੇ ਫੇਰ ਜਿਹੜੀ ਇਹ ਮੱਝ ਖਰੀਦ ਸਕਦੇ ਹੋ, ਜਿਹੜੇ ਭਰਾ ਬੂਰੀ ਦੇ ਸ਼ੌਕੀਨ ਆ। ਤਾਜ਼ੀ ਸੂਈ ਹੋਈ ਆ। ਲੈ ਮਿੱਤਰੋ ਨਾ, ਬਾਈ ਕੋਲੇ ਇੱਕ ਟੌਪ ਦੀ ਝੋਟੀ ਆ ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ ਤੇ ਵਧੀਆ। ਇੱਕ ਵਾਰੀ ਹੋਰ ਦਵਾ ਦੇ ਬਾਈ ਗੇੜਾ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਆ ਤੇ ਵਧੀਆ ਹਵਾਨੇ ਵਾਲੀ ਹਨਾ। ਜੇ ਆਪਾਂ ਗੱਲ ਕਰੀਏ ਚੰਗੇ ਦੁੱਧ ਬਾਦ ਵਾਲੀ ਝੋਟੀ ਆ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਮੌੜ ਮੰਡੀ ਤੇ ਆਇਆ ਹੋਇਆ ਸੀ ਬਾਈ ਤੇ ਇੱਕ ਨਾਲ ਬਾਈ ਕੋਲੇ ਬੂਰੀ ਆ ਤੇ ਬਹੁਤ ਹੀ ਚੰਗੀ, ਤੇ ਪੂਰੀ ਡਿਟੇਲ ਬਾਈ ਤੋਂ ਪੁੱਛ ਕੇ ਦੇਵਾਂਗੇ ਕੀ ਗੱਲ ਆ, ਕੀ ਬਾਤ ਆ। ਬੰਨ ਦੇ ਬਾਈ, ਬੰਨ ਦੇ। ਤੇ ਆ ਬੂਰੀ ਵੀ ਆਪਣੀ ਆ?
ਨਹੀਂ, ਉਹ
ਅੱਛਾ, ਬੂਰੀ ਬਾਈ ਦੀ ਆ ਤੇ ਡਿਟੇਲ ਲੈ ਕੇ ਦਿੰਦੇ ਆ ਬਾਈ ਤੋਂ। ਬੰਨ ਕੇ ਆ ਜਾ ਉਰੇ। ਥੋੜਾ ਜਿਹਾ ਹਜੇ ਗਰਮੀ ਘਟੀ ਨਹੀਂ ਹੈਗੀ, ਜਿਵੇਂ ਆਪਾਂ ਕਹਿ ਦਈਏ ਹਨਾ ਵੀ ਅੱਸੂ ਚੱਲ ਪਿਆ, ਠੰਡ ਫੇਰ ਵੀ ਨਹੀਂ ਹੋਈ ਜ਼ਿਆਦੇ, ਗਰਮੀ ਫੇਰ ਆ। ਇੱਧਰ ਨੂੰ ਉਰੀ ਆ ਜਾ, ਇੱਥੇ ਆ ਬਾਈ, ਉਰਾਂ ਆ ਜਾ ਬਾਈ ਮੇਰੇ ਕੋਲ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਆਪਣਾ।
ਨਾਮ ਬਾਈ ਗੋਪੀ ਆ।
ਗੋਪੀ। ਗੋਪੀ ਬਾਈ, ਪਿੰਡ?
ਕੋਟਲਾ ਮੇਹਰ ਸਿੰਘ ਵਾਲਾ।
ਕੋਟਲਾ ਮੇਹਰ ਸਿੰਘ ਵਾਲਾ, ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਮੋਗਾ, ਠੀਕ ਆ। ਤੇ ਗੋਪੀ ਨੰਬਰ ਬੋਲ ਬਾਈ ਇੱਕ ਵਾਰੀ, ਇੱਧਰ ਨੂੰ ਆ ਬਾਈ।
8437784884।
ਠੀਕ ਆ। ਤੇ ਗੋਪੀ, ਜੇ ਆਪਾਂ ਬਾਈ ਇਹ ਝੋਟੀ ਦੀ ਗੱਲ ਕਰ ਲਈਏ, ਕਿੰਨੇ ਦਿਨ ਹੋ ਗਏ ਸੂਈ, ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਸੂਣਾ ਵੀਰੇ। ਤੇ ਆਪਣੇ ਘਰ ਦੀ ਮੈਂਹ ਆ।
ਕਿੰਨੇ ਦਿਨ ਹੋ ਗਏ?
ਆਪਾਂ ਸੰਗਰਗੇ ਉਹ ਲਿਆਈ ਸੀ ਪਹਿਲਾਂ ਨਾ।
ਰਾਜਸਥਾਨ ਤੋਂ?
ਰਾਜਸਥਾਨ ਚੋਂ। ਉੱਥੇ ਆਪਣਾ ਪਿੰਡ ਆ ਜੰਡ ਦੁਕਾਨ ਵਾਲਾ, ਉੱਥੇ ਕੁੜੀ ਵਿਆਹੀ ਆ, ਉਹਨਾਂ ਤੋਂ ਲਈ।
ਠੀਕ ਆ। ਤੇ ਹੁਣ ਕਿੰਨਵੇਂ ਸੂਏ ਸੂਈ ਆ?
ਤੀਜਾ ਸੂਆ ਸੂਣਾ।
ਤੀਜਾ ਸੂਆ, ਸੂਣ ਵਾਲੀ ਆ?
ਹਾਂ, ਸੂਣ ਵਾਲੀ ਆ।
ਕਾ ਇੱਕ ਦਿਨ, ਇੱਕ ਅੱਧਾ ਦਿਨ ਹੀ ਲਊ ਮੇਰੇ ਹਿਸਾਬ ਨਾਲ ਤਾਂ।
ਹਾਂ ਬਸ, ਨਹੀਂ, 5-4 ਦਿਨ ਲੈ ਜੀ।
ਥੋੜੇ ਤੋੜੀ ਖੜੀ ਆ।
24 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਤੇ ਕਿੰਨੇ ਕੁ ਦੁੱਧ ਦੀ ਉਮੀਦ ਰਹੂ ਗੋਪੀ ਬਾਈ?
ਬਾਈ ਇਹਨੇ 23 ਕਿਲੋ ਦੁੱਧ ਦਿੱਤਾ।
ਪਿਛਲੀ ਵਾਰ?
ਹਾਂ।
ਐਤਕੀ ਤਾਂ ਫਿਰ ਵੱਧ ਚਾਹੀਦੀ ਹੈ ਨਾ।
ਵੱਧ ਦਿਨ ਦੇ ਹੱਥ।
ਬਾਕੀ ਜੇ ਕਿਸੇ ਦਾ ਮਨ ਨਹੀਂ ਖੜਦਾ, ਸਾਈ ਬਿਆਨਾ ਕਰ ਲੈ, ਸੂਈ ਤੋਂ ਬਾਅਦ ਲੈ, ਹਨਾ?
ਚਵਾ ਕੇ ਦੇ ਦਿਆਂਗੇ, ਐਡਰੈਸ ਲੈ ਜੇ ਆਪਣਾ।
ਠੀਕ ਆ ਨਾ, ਸਾਈ ਬਿਆਨਾ ਕਰ ਲੈ ਨਾ। ਸੌਦਾ ਕਰਕੇ ਕਈ ਵਾਰ 10,000 ਰੁਪਏ ਨਾ ਫੜਾਉਂਦਾ
ਆਪਾਂ ਨੂੰ ਭਲਾ 1 ਰੁਪਈਆ ਵੀ ਨਾ ਫੜਾਵੇ।
ਵੀ ਆਪਾਂ ਫਿਰ ਕੋਈ ਚੱਕਰ ਨਹੀਂ।
ਬਿਨਾਂ ਸਾਈ ਤੋਂ ਹੀ ਚਵਾ ਦਿਆਂਗੇ। ਘਰੇ ਆਪਾਂ ਵੀ ਚੋਣੀ ਹੋਈ ਹੈ ਤੇ ਅਗਲਾ ਚੋ ਕੇ ਵੇਖ ਲੂ ਤਾਂ ਵੀ ਕੋਈ ਨਹੀਂ, ਜਦੋਂ ਰੂਹ ਖੁਸ਼ ਹੋਵੇ ਉਦੋਂ।
ਬਿਲਕੁਲ ਬਿਲਕੁਲ, ਕਿਉਂਕਿ ਪੈਸੇ ਲਾਉਣੇ ਹੁੰਦੇ ਹਨਾ।
ਪੈਸੇ ਲਾਉਣੇ ਆ, ਹਾਂ।
ਤੇ ਗੋਪੀ ਬਾਈ, ਰੇਟ ਦੀ ਗੱਲ ਲੈਂਦੀ, ਰੇਟ ਕੀ ਆ?
ਵੀਰੇ ਮੁੱਲ ਕਿੰਨਾ ਕਰਾਈਏ, ਕੋਈ 3 ਕਰਾ ਲਗੇ, 2.5 ਕਰਾ ਲਗੇ, ਆਪਾਂ 2 ਲੱਖ ਦੇ।
ਪੂਰੇ?
ਪੂਰੇ।
ਗੁੰਜਾਇਸ਼ ਕਰਕੇ?
ਹਾਂ।
ਲੈ ਮਿੱਤਰੋ, ਗੁੰਜਾਇਸ਼ ਕਰਕੇ ਬਾਈ ਕਹਿੰਦਾ ਪੂਰੇ 2 ਲੱਖ ਦੀ ਦੇਵਾਂਗੇ। ਹਜੇ ਮੰਨ ਲਾ ਵੀ 2 ਦਿਨ ਕੱਢ ਦੇ, 3 ਦਿਨ ਕੱਢ ਦੇ, 4 ਦਿਨ ਕੱਢ ਦੇ, ਠੀਕ ਆ। ਥੋੜੇ ਜਿਹਾ ਹਜੇ ਮੰਨ ਲਓ ਵੀ ਪੁੜੇ ਤੋੜੀ ਖੜੀ ਆ, ਬਸ ਦਿਨ ਬਾਈ ਕਹਿੰਦਾ 24 ਤਰੀਕ ਨੂੰ ਪੂਰੇ ਹੋਣੇ, 4 ਦਿਨ ਪਏ ਨੇ ਦਿਨਾਂ ਦੇ ਹਿਸਾਬ ਆ। ਕਈ ਵਾਰ ਪਸ਼ੂ ਦੂਜੇ ਦਿਨ ਵੀ ਸੂ ਸਕਦਾ, ਜੇ ਹੁਣ ਟਰਾਲੇ 'ਚ ਮੰਨ ਲਓ ਵੀ ਇਹ ਤੇ ਗੱਡੀ ਚੜਨ ਨਾਲ ਐ ਨਹੀਂ ਪਤਾ ਕੱਲ ਨੂੰ ਹੱਥ ਨੂੰ ਸੂਪੇ।
ਆ ਨਲਕੇ ਵਰਗਾ ਚੋਣ ਹੋਊਗਾ।
ਬਿਲਕੁਲ, ਚੋਣ ਬਾਈ ਕਹਿੰਦਾ ਇੱਕ ਨੰਬਰ ਆ, ਤਸੱਲੀ ਕਰ ਲੈ।
ਭੂਰ ਛਿੱਟੇ ਦੀ, ਪਿੱਛੇ ਦੀ, ਘਰ ਤੱਕ ਆਪਣੀ ਗਾਰੰਟੀ ਹੋ।
ਬਿਲਕੁਲ। ਤੇ ਬਾਕੀ ਤਸੱਲੀ ਤੁਸੀਂ ਕਰਨੀ ਮਿੱਤਰੋ, ਚੋ ਕੇ ਤਸੱਲੀ ਕਰਕੇ ਫੇਰ ਵੀ ਲੈ ਜਾਓ, ਸਾਈ ਬਿਆਨਾ ਕਰ ਲਓ ਤੇ ਸੌਦਾ ਕਰਕੇ ਬਾਈ ਕਹਿੰਦਾ ਕੋਈ ਚੱਕਰ ਨਹੀਂ, ਆਪਾਂ ਸੂਈ ਤੋਂ ਵੀ ਦੇ ਦਿਆਂਗੇ। ਰਾਜਸਥਾਨ ਦੀ ਮੱਝ ਆ, ਬਾਈ ਦੀ ਭੈਣ ਵਿਆਹੀ ਹੋਈ ਉਧਰ ਸੰਗਰੀ।
ਕੁੜੀ ਵਿਆਹੀ ਆ ਮੇਰੀ।
ਕੁੜੀ, ਅੱਛਾ, ਕੁੜੀ ਵਿਆਹੀ ਹੋਈ ਆ ਸੰਗਰੀ।
ਪਿੰਡ ਜੰਡ ਦਿਖਾਣ ਵਾਲਾ।
ਠੀਕ ਹੈ, ਰਾਜਸਥਾਨ ਦੇ ਵਿੱਚ।
ਸੰਗਰੇ ਦੇ ਨਾਲ।
ਸੰਗਰੀ ਦੇ ਨਾਲ ਉਧਰੋਂ ਆਈ ਹੋਈ ਸੀ।
ਉਧਰੋਂ ਲਈ।
ਮੱਝ ਡਾਬਲਾ ਪੂਰੀ ਵਧੀਆ ਪਲੀ ਹੋਈ ਆ, ਚੰਗੇ ਦੁੱਧ ਵਾਲੀ ਆ। ਪਿਛਲੀ ਵਾਰ 22 ਕਿਲੋ ਦੁੱਧ ਬਾਈ ਕਹਿੰਦਾ ਕੱਢੀ ਕੱਢਿਆ।
ਕੱਢਿਆ ਵਾ।
ਤੇ ਐਤਕੀ ਤਾਂ ਵੱਧ ਦੀ ਉਮੀਦ।
ਪਹਿਲਾਂ ਨੇ 20 ਕਿਲੋ ਦਿੱਤਾ, ਦੂਜੇ ਨੇ 23 ਕਿਲੋ ਦਿੱਤਾ, ਐਤਕੀ 25 ਦੀ ਉਮੀਦ ਆ।
25 ਦੀ ਉਮੀਦ ਆ। ਤੇ ਮੱਝ ਦਾ ਬਾਈ ਚਕਾਠਾ ਵੀ ਦੱਸਦਾ ਯਾਰ, ਚੰਗੇ ਦੁੱਧ ਬਾਅਦ ਵਾਲੀ ਹਨਾ, ਹੱਡਾਂ ਪੈਰਾਂ ਦੀ ਖੁੱਲੀ ਹੈ ਤੇ ਬਹੁਤ ਹੀ ਵਜਨਦਾਰ ਹੈ ਵੀ ਮੱਝ ਆ। ਤੇ ਬਾਕੀ ਬਾਈ ਗੋਪੀ ਨਾਲ ਸੰਪਰਕ ਕਰ ਸਕਦੇ। ਇੱਕ ਵਾਰੀ ਐਡਰੈਸ ਹੋਰ ਬੋਲ ਦਿਓ ਬਾਈ।
ਪਿੰਡ ਕੋਟਲਾ ਮਿਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵਾ।
ਮੋਬਾਈਲ
ਨਾਮ ਮੇਰਾ ਗੋਪੀ ਆ, ਮੋਬਾਈਲ ਨੰਬਰ 8437784834।
ਲੈ ਬਾਕੀ ਬਾਈ ਨਾਲ ਫੋਨ ਤੇ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ।
ਬਿਨਾਂ ਸਾਈ ਤੋਂ, ਬਿਨਾਂ ਬਿਆਨੇ ਤੋਂ ਜਦੋਂ ਮਰਜ਼ੀ ਚੋ ਸਕਦੇ।
ਹਾਂ, ਖੁੱਲਾ ਚੈਲੰਜ ਆ ਬਾਈ ਦਾ।
ਕਰਕੇ ਜਦੋਂ ਮਰਜ਼ੀ ਆ ਜੇ।
ਜੇ ਕਹਿੰਦਾ ਵੀ ਨਹੀਂ ਮਨ ਖੜਦਾ, ਜਦੋਂ ਸੂਪੀ ਬਿਨਾਂ ਸਾਈ ਬਿਆਨੇ ਤੋਂ ਚੋ ਕੇ ਦੇਖ ਲਿਓ।
ਸਣੇ ਕਿਰਾਇਆ, ਜਿਹੜਾ ਕਿਰਾਇਆ ਵੀ ਲਾ ਕੇ ਆਈ, ਉਹ ਆਪਾਂ ਘਰੋਂ ਦੇਵਾਂਗੇ।
ਬਿਲਕੁਲ ਜੀ।
ਅਗਲੇ ਤੋਂ ਪੈਸੇ ਨਹੀਂ ਮੰਗਦੇ ਕਿ ਵੀ ਬਿਆਨਾ ਫੜਾਓ।
ਫਰਕ ਨਿਕਲਿਆ ਗੱਲ ਦਾ। ਲੈ ਬਾਈ ਕਹਿੰਦਾ ਕਿਰਾਇਆ ਵੀ ਦੇ ਦਾਂਗੇ ਜੇ ਕਈ ਵਾਰ ਗੱਲ 'ਚ ਫਰਕ ਨਿਕਲ ਗਿਆ। ਪੂਰੀ ਤਸੱਲੀ ਕਰਕੇ ਲੈ ਜਾਓ, ਬੇਫਿਕਰ ਹੋ ਕੇ। ਜਦੋਂ ਤੁਹਾਡਾ ਮਨ ਖੜ ਗਿਆ ਉਦੋਂ ਝੋਟੀ ਲੈ ਜਾਓ, ਪੈਸੇ ਗਿਣਿਆ ਜਾਓ।
ਹਾਂ।
ਠੀਕ ਆ, ਬਾਕੀ ਬਾਈ ਨਾਲ ਸੰਪਰਕ ਕਰ ਲਓ। ਬਾਈ ਕੋਲ ਇੱਕ ਜ਼ਬਰਦਸਤ ਹੈਵੀ ਮੱਝ ਆ ਗਈ ਤੇ ਪਹਿਲਾਂ ਤੁਹਾਨੂੰ ਤੋਰ ਕੇ ਦਿਖਾ ਦਈਏ ਤੇ ਫੇਰ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਲੈ ਚੱਲ ਬਾਈ ਇਹਨੂੰ, ਥੋੜਾ ਸਿੰਗ ਜ਼ਰੂਰ ਖੁੱਲਾ ਤੇ ਤਾਜੀ ਸੂਈ ਆ, ਇੱਕ ਵਾਰੀ ਤੁਰਦੀ ਚੈੱਕ ਕਰ ਲਓ। ਥੋੜਾ ਬੱਚੇ ਦਾ ਜ਼ਿਆਦਾ ਕਰਦੀ ਹੈ ਨਾ, ਤੇ ਥਣ ਲੇਵਾ ਬਿਲਕੁਲ ਸਾਫ ਆ।
ਇੱਧਰ ਭੈਣ
ਥੋੜਾ ਜਿਹਾ ਜਿਵੇਂ ਤਾਜੀ ਸੂਈ ਕਰਕੇ ਨਾ ਬੱਚੇ ਦਾ ਜਿਹੜਾ ਵੱਧ ਕਰਦੀ ਹੈ।
ਬੱਚੇ ਪਰਾਂ ਹੋ ਜਾ ਯਾਰ ਤੂੰ ਸਾਈਡ ਤੇ ਫੋੜਾ ਆ।
ਲੈ ਚੱਲ ਕੋਈ ਨਹੀਂ, ਬੰਨ ਦੇ ਬਸ। ਥਣਾ ਥੁਣਾ ਸਪੇਸ ਵਧੀਆ, ਚਾਰੇ ਥਣ ਕੱਲੇ ਕੱਲੇ ਨੇ, ਤਾਜੀ ਸੂਈ ਹੈ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਉਣੇ ਆ, ਜਾਣਕਾਰੀ ਲੈ ਕੇ ਦਿੰਦੇ ਆ। ਉਰੇ ਆ ਜਾ ਬਾਈ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਆਪਣਾ ਨਾਂ ਜੀ ਮਿੰਟੂ ਸਿੰਘ।
ਮਿੰਟੂ।
ਹਾਂਜੀ ਵੀਰੇ।
ਮਿੰਟੂ, ਪਿੰਡ ਬਾਈ?
ਪਿੰਡ ਆਪਣਾ ਠੱਠੀ ਭਾਈ।
ਠੱਠੀ ਭਾਈ, ਜ਼ਿਲ੍ਹਾ ਮੋਗਾ।
ਹਾਂਜੀ ਵੀਰੇ।
ਠੀਕ ਆ, ਤੇ ਮਿੰਟੂ ਇੱਕ ਵਾਰੀ ਨੰਬਰ ਬੋਲ ਬਾਈ।
87290 02834।
ਠੀਕ ਆ, ਜੇ ਆਪਾਂ ਇਹ ਗੱਲ ਕਰ ਲਈਏ ਬਾਈ ਝੋਟੀ ਦੀ ਤਾਂ ਕਿੰਨਵੇਂ ਸੂਏ ਆ?
ਬਾਈ ਤੀਜਾ ਸੂਆ।
4 ਦਿਨ ਹੋ ਗਏ।
4 ਦਿਨ ਹੋ ਗਏ ਸੂਈ ਨੂੰ।
ਠੀਕ ਆ।
ਠੀਕ ਆ ਵੀਰੇ।
ਤੇ ਦੁੱਧ ਬਾਈ?
ਦੁੱਧ ਬੌਲੀ 12 ਕਿਲੋ ਆ ਵੀਰੇ।
ਹੁਣ ਇਸ ਟਾਈਮ?
ਹਾਂਜੀ ਵੀਰੇ।
ਕਿੰਨਾ ਕੁ ਦੁੱਧ ਪਾਊ ਮਿੰਟੂ ਬਾਈ?
ਬਈ ਦੁੱਧ ਤਾਂ ਯਾਰ ਸੇਵਾ ਦਾ ਹੁੰਦਾ, ਤਕਰੀਬਨ ਪਾਉਣਾ ਆਸ ਚਾਹੀਦੀ ਆ 15-16 ਲੀਟਰ ਪਾਉਣ ਦੀ, ਜੇ 12 ਕਿਲੋ ਬੌਲੀ ਆ ਤਾਂ।
ਮੰਨ ਲਓ ਜਿਵੇਂ ਅਗਲਾ ਮੰਨ ਲਾ ਗਾਰੰਟੀ ਮੰਗ ਲੈਂਦਾ ਵੀ ਆਪਾਂ 14 ਕਿਲੋ ਦੀ ਗਾਰੰਟੀ ਮੰਨ ਲਾ ਦੇ ਦਿਆਂਗੇ।
ਹਾਂਜੀ, 14 ਦੀ ਗਾਰੰਟੀ ਦੇ ਦਾਂਗੇ ਜੀ ਆਪਾਂ।
ਤਾਂ ਮਿੱਤਰੋ, 14 ਦੀ ਗਾਰੰਟੀ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ।
ਹੁਣ ਇਸ ਟਾਈਮ ਤਿਆਰ ਦੁੱਧ 12 ਕਿਲੋ ਬੌਲੀ ਨੈਟ ਆ ਗਈ।
12 ਕਿਲੋ
ਕੰਡਾ ਲਿਆ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਬਾਈ,
ਤਸੱਲੀ ਕਰ ਸਕਦੇ ਠੰਡੀ।
ਤੇ ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਤਸੱਲੀ ਤੁਸੀਂ ਕਰਨੀ ਆ।
ਕਰਨੀ ਆ।
ਪੂਰੀ ਜਾਣਕਾਰੀ ਲੈ ਕੇ ਤਸੱਲੀ ਕਰਕੇ ਫੇਰ ਜਿਹੜੀ ਝੋਟੀ ਖਰੀਦ ਸਕਦੇ ਹੋ। ਤੇ ਮਿੰਟੂ, ਰੇਟ ਦੀ ਗੱਲ ਆ ਜਾਂਦੀ ਬਾਈ।
ਰੇਟ ਬਈ ਆਪਣਾ ਹੈਗਾ 1.5 ਲੱਖ।
ਮਾਨਤਾਨ?
ਮਾਨਤਾਨ ਕਰ ਦਾਂਗੇ ਬਈ।
ਵਿੱਚੋਂ?
ਹਾਂਜੀ।
ਮੰਡੀ ਦੇ ਹਿਸਾਬ ਕਰਨਾ ਪੈਂਦਾ ਹਨਾ?
ਹਾਂਜੀ।
ਰੇਟ ਬਾਈ ਕਰਦਾ 1.5 ਲੱਖ, ਮੰਡੀ ਦੇ ਹਿਸਾਬ ਆ, ਕਿਉਂਕਿ ਮੰਡੀ ਜਿਵੇਂ ਤੇਜ਼ ਆ ਮਿੰਟੂ ਕਿ ਮੰਦਾ ਬਾਈ?
ਬਈ ਹਜੇ ਤਾਂ ਸੌਦਿਆਂ ਤੋਂ ਪਤਾ ਲੱਗੂ ਤੇਜ਼ ਆ ਜਾਂ ਠੰਡਾ, ਹਜੇ ਕੋਈ ਹਜੇ ਹੋਇਆ ਨਹੀਂਗਾ ਤਕਰੀਬਨ।
ਨਹੀਂ, ਜਿਵੇਂ ਹੁਣ ਰੁੱਤ ਦੇ ਮੁਤਾਬਕ ਤੇਜ਼ ਹੀ ਹੋਇਆ ਹਜੇ।
ਹੋਇਆ, ਉਹ ਤਾਂ ਤੇਜ਼ ਹੀ ਹੋਇਆ ਜੀ।
ਮੰਨ ਲਾ ਉਹ ਐਤਕੀ ਯਾਰ ਮੰਨ ਲਾ ਇੱਥੇ ਜਾ ਕੇ ਡਾਊਨ ਹੋ ਜਾਂਦਾ ਕੰਮ, ਹੋਇਆ ਨਹੀਂ ਹਨਾ?
ਨਹੀਂ ਐ ਹੋਇਆ, ਮਾਲ ਘੱਟ ਨਿਕਲਦਾ ਜੀ।
ਸੂਆ ਘੱਟ।
ਪਿੰਡਾਂ 'ਚ ਬਈ ਯਾਰ ਮਾਲ ਆਇਆ ਨਹੀਂਗਾ, ਤੁਹਾਨੂੰ ਪਤਾ ਹੀ ਆ।
ਮੈਂ ਤਾਂ ਚੰਗਾ ਰੇਟ ਹੈ ਜੀ,
ਚੰਗੀ ਮੈਂ ਦਾ ਚੰਗਾ ਹੀ ਬਾਜ਼ਾਰ ਆ।
ਚੰਗੀ ਮੈਂ ਤਾਂ ਚੰਗੀ ਵਿਕ ਰਹੀ ਹੈ।
ਹਾਂਜੀ।
ਲੈ ਮਿੱਤਰੋ, ਬਾਈ ਨਾਲ ਸੰਪਰਕ ਕਰ ਸਕਦੇ ਹੋ, ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ। ਤੇ ਤਾਜ਼ੀ ਸੂਈ ਹੋਈ ਆ, 12 ਕਿਲੋ ਨੈਟ ਦੁੱਧ ਤਿਆਰ ਆ, ਕੰਡਾ ਲਿਆ ਕੇ ਤੋਲ ਸਕਦੇ ਹੋ।
ਝੋਟੀਆਂ ਖੜੀਆਂ ਹੁੰਦੀਆਂ।
ਠੀਕ ਆ, ਘਰੇ ਆਪਣੇ ਕੋਲ ਖੜੀਆਂ ਹੁੰਦੀਆਂ?
ਹਾਂਜੀ, ਪੰਜ ਚਾਰ ਝੋਟੀਆਂ ਆਪਣੇ ਕੋਲੇ ਖੜੀਆਂ।
ਕਈ ਵਾਰ ਕੋਈ ਦੂਰੋਂ ਨੇੜਿਓਂ ਆ ਜਾਂਦਾ ਤਾਂ ਉੱਥੇ ਆ ਸਕਦਾ। ਆਪਣਾ ਪਿੰਡ ਹੈਗਾ ਠੱਠੀ ਭਾਈ, ਜ਼ਿਲ੍ਹਾ ਮੋਗਾ।
ਠੱਠੀ ਭਾਈ। ਹਾਂਜੀ।
ਕਈ ਵਾਰ ਨੇੜੇ ਦਾ ਕੋਈ ਮੰਨ ਲਾ ਅਗਲਾ ਕਹਿੰਦਾ ਮਨ ਨਹੀਂ ਖੜਦਾ ਵੀ ਤਾਂ ਚੋਕ ਕੇ ਦੇਖਣੀ ਆ, ਘਰੋਂ ਲੈ ਕੇ ਜਾਣੀ ਆ, ਤਸੱਲੀ ਕਰਕੇ ਲਿਜਾ ਸਕਦਾ।
ਹਾਂਜੀ। ਤਸੱਲੀ ਕਰਕੇ ਲੈ ਜਾਵੇ ਵੀਰ।
ਤੇ ਬਾਕੀ ਬਾਈ ਨਾਲ ਸੰਪਰਕ ਕਰ ਲਓ, ਇੱਕ ਵਾਰੀ ਨੰਬਰ ਹੋਰ ਬੋਲੋ।
87290 02834।
ਠੀਕ ਆ, ਸੰਪਰਕ ਕਰਕੇ ਜ਼ਰੂਰ ਆ ਜਾਓ।